ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਸਵਾਗਤ ਤੁਹਾਡਾ ਮੇਰੇ YouTube channel Guru Kirpa boutique and vlogs ਵਿੱਚ। ਅੱਜ ਦੀ ਵੀਡੀਓ ਵਿੱਚ ਕਾਟਨ ਦੇ ਸੂਟ ਹੈ, ਬਹੁਤ ਸੋਹਣੇ ਦੁਪੱਟਾ ਵਾਲੇ ਸੂਟ ਹੈ ਜੀ ਤੇ ਕਾਟਨ ਬੇਸ ਹੈ ਜੀ, ਪ੍ਰਿੰਟਡ ਬਹੁਤ ਸੋਹਣਾ ਹੈ ਜੀ। ਠੀਕ ਹੈ ਜੀ, ਦਿਖਾਉਂਦੇ ਆ, ਇਹਨਾਂ ਵਿੱਚੋਂ ਕੋਈ ਪਸੰਦ ਆਂਦਾ ਤਾਂ ਤੁਸੀਂ ਆਰਡਰ ਕਰਨਾ ਜੀ ਮੇਰੇ ਨੰਬਰ ਤੇ। ਮੇਰਾ ਨੰਬਰ ਹੈ ਜੀ ਨੌਂ ਅੱਠ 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 ਛੇ ਸੱਤ ਦੋ ਇੱਕ ਜ਼ੀਰੋ ਜ਼ੀਰੋ। ਹਾਂਜੀ, ਕਾਟਨ ਬੇਸ ਹੈ ਜੀ ਤੇ ਬਰੀਕ ਛੋਟੇ ਪ੍ਰਿੰਟ ਦੇ ਵਿੱਚ ਇਹਦਾ ਉਹ ਹੈ ਜੀ ਡਿਜ਼ਾਈਨ, ਨੈਕ ਤੇ ਡਿਜ਼ਾਈਨ ਬਣਿਆ ਹੋਇਆ ਜੀ। ਹਾਂਜੀ, ਇਹ ਦੇਖੋ, ਸ਼ਰਟਡ ਛੋਟੇ ਪ੍ਰਿੰਟ ਦੇ ਵਿੱਚ ਹੈ ਜੀ। ਨੈਕ ਤੇ ਡਿਜ਼ਾਈਨ ਦੇਖੋ, ਬਹੁਤ ਸੋਹਣਾ ਵਰਕ ਕੀਤਾ ਹੋਇਆ, ਗੋਟਾ ਪੱਤੀ ਲਗਾਇਆ ਹੋਇਆ ਜੀ ਤੇ ਪ੍ਰਿੰਟ ਵੀ ਬਹੁਤ ਸੋਹਣਾ ਹੈ ਜੀ। ਬੇਸ ਇਹਦਾ ਆਫ ਵਾਈਟ ਰਹੇਗਾ ਜੀ। ਇਦਾਂ ਲਾਈਨਿੰਗ ਦੇ ਵਿੱਚ ਬਰੀਕ ਪ੍ਰਿੰਟ ਹੈ ਜੀ। ਤੇ ਜਿਵੇਂ ਇਹ ਜਿਹੜਾ ਬਾਰਡਰ ਬਣਿਆ ਹੋਇਆ ਜੀ, ਤੁਸੀਂ ਘੇਰੇ ਤੇ ਲਗਵਾ ਸਕਦੇ ਹੋ, ਬਾਜੂ ਤੇ ਫਰੰਟ ਤੇ ਲਗਾ ਸਕਦੇ ਹੋ ਜੀ। ਤੇ ਨੀਚੇ ਘੇਰੇ ਤੇ ਵੀ ਬਣਿਆ ਹੋਇਆ ਜੀ। ਠੀਕ ਹੈ ਜੀ। ਇਹ ਬਾਟਮ ਹੈ ਜੀ, ਬਾਟਮ ਤੇ ਬਾਰਡਰ ਬਣਿਆ ਹੋਇਆ ਜੀ, ਇਦਾਂ ਬਾਰਡਰ ਬਣਿਆ ਹੋਇਆ ਜੀ ਬਾਟਮ ਤੇ। ਪਲਾਜ਼ੋ ਵੀ ਬਣਵਾ ਸਕਦੇ ਹੋ ਤੁਸੀਂ, ਸਲਵਾਰ ਬਣਵਾ ਸਕਦੇ ਹੋ ਜੀ। ਤੇ ਪਿਓਰ ਸ਼ਿਫੋਨ ਦਾ ਦੁਪੱਟਾ ਹੈ ਜੀ, ਕੰਟਰਾਸਟ ਦੇ ਵਿੱਚ ਹੈ ਜੀ, ਇਹ ਖੁੱਲਾ ਹੋ ਜਾਣਾ ਜੀ ਇਹ। ਠੀਕ ਹੈ ਜੀ, ਇਹ ਪੱਟੀ ਬਣੀ ਹੋਈ ਹੈ, ਸਮੋਸਾ ਲੈਸ਼ ਲੱਗੀ ਹੋਈ ਹੈ ਜੀ। ਬਹੁਤ ਸੋਹਣਾ ਸੂਟ ਹੈ ਜੀ। ਹਾਂਜੀ, dark pink colour, light pink ਵੀ ਹੈ ਤੇ ਡਾਰਕ ਪਿੰਕ ਵੀ ਹੈ ਜੀ। ਪ੍ਰਿੰਟ ਬਹੁਤ ਸੋਹਣਾ ਹੈ ਜੀ। ਨੈਕ ਤੇ ਦੇਖੋ ਪੱਟੀ ਵਾਲਾ ਗਲਾ ਗਲਾ ਬਣਿਆ ਹੋਇਆ ਜੀ ਤੇ ਕਾਟਨ ਦੀ ਲੈਸ਼ ਲੱਗੀ ਹੋਈ ਹੈ ਜੀ। ਬਹੁਤ ਸੋਹਣਾ ਪ੍ਰਿੰਟ ਹੈ ਜੀ ਸ਼ਰਟ ਦਾ। ਠੀਕ ਹੈ ਜੀ, ਫਰੰਟ ਬੈਕ ਸੇਮ ਪ੍ਰਿੰਟ ਰਹੇਗਾ ਜੀ ਤੇ ਡਾਟਸ ਦੇ ਵਿੱਚ ਬਾਟਮ ਹੈ ਜੀ ਇਹਦੀ। ਤੇ ਕਾਟਨ ਦਾ ਦੁਪੱਟਾ ਬਿਲਕੁਲ ਲਾਈਟ weight, ਬਹੁਤ ਹੀ ਸੋਹਣਾ ਦੁਪੱਟਾ ਹੈ। ਸੂਟ ਬਹੁਤ ਸੋਹਣਾ, ਗਰਮੀਆਂ ਲਈ ਸਪੈਸ਼ਲ ਸੂਟ ਹੈ ਜੀ ਇਹ। ਪ੍ਰਿੰਟ ਵੀ ਬਹੁਤ ਸੋਹਣਾ ਜੀ ਦੁਪੱਟੇ ਤੇ, ਦੋ ਸਾਈਡ ਦਾ ਬਾਰਡਰ ਬਣਿਆ ਹੋਇਆ, ਸੈਂਟਰ ਦੇ ਵਿੱਚ ਪ੍ਰਿੰਟ ਹੈ ਜੀ, ਛੋਟਾ ਤੇ ਵੱਡਾ। ਬਹੁਤ ਸੋਹਣਾ ਸੂਟ ਹੈ ਜੀ। ਹਾਂਜੀ, ਕੇ ਪ੍ਰਿੰਟ ਹੈ ਜੀ, ਬਿਲਕੁਲ ਮੁਲਾਇਮ, ਗਰਮੀਆਂ ਲਈ ਸਪੈਸ਼ਲ ਸੂਟ ਹੈ ਜੀ। ਪਿਓਰ ਕਾਟਨ ਦੇ ਵਿੱਚ ਹੈ ਜੀ ਸੂਟ, ਪ੍ਰਿੰਟ ਬਹੁਤ ਸੋਹਣਾ ਹੈ ਜੀ। ਇਹ ਨੈਕ ਦੀ ਡਿਜ਼ਾਈਨਿੰਗ ਹੈ, ਲਾਈਟ ਜਿਹਾ ਵਰਕ ਕੀਤਾ ਹੋਇਆ ਜੀ ਨੈਕ ਤੇ, ਬਿਲਕੁਲ ਸੌਫਟ ਵਾਲਾ ਤੇ ਪ੍ਰਿੰਟ ਬਹੁਤ ਸੋਹਣਾ ਹੈ ਜੀ। ਨੀਚੇ ਘੇਰੇ ਤੇ ਪੱਟੀ ਲੱਗੀ ਹੋਈ ਹੈ ਜੀ। ਕਲਰ ਵੀ ਬਹੁਤ ਸੋਹਣਾ ਹੈ ਜੀ ਤੇ ਪ੍ਰਿੰਟ ਵੀ ਬਹੁਤ ਸੋਹਣਾ ਹੈ ਜੀ ਇਹਦਾ। ਕੰਟਰਾਸਟ ਦੇ ਵਿੱਚ ਸੂਟ ਹੈ ਜੀ ਇਹ, ਪਲੇਨ ਬਾਟਮ ਰਹੇਗੀ ਜੀ ਤੇ ਇਹਦੇ ਨਾਲ ਵਰਕ ਵਾਲਾ ਦੁਪੱਟਾ ਹੈ ਜੀ। ਦੁਪੱਟੇ ਤੇ ਵਰਕ, ਸਾਈਡ ਵੇਲ ਪਾਈ ਹੋਈ ਹੈ ਤੇ ਪੂਰੇ ਦੁਪੱਟੇ ਦੇ ਵਿੱਚ ਇਦਾਂ ਟੇਢੀਆਂ ਲਾਈਨਾਂ ਦੇ ਵਿੱਚ ਵਰਕ ਕੀਤਾ ਹੋਇਆ ਜੀ। ਇਹ ਵੀ ਕਲਰ ਬਹੁਤ ਸੋਹਣਾ ਹੈ ਤੇ ਸੂਟ ਵੀ ਬਹੁਤ ਵਧੀਆ ਹੈ। ਹਾਂਜੀ, ਡਿਜੀਟਲ ਪ੍ਰਿੰਟ ਹੈ ਜੀ, ਕਾਫੀ ਕਲਰ।
ਤੇ ਪ੍ਰਿੰਟ ਬਹੁਤ ਹੀ ਵਧੀਆ ਹੈ। ਕਰੀਮ ਕਲਰ ਵੀ ਹੈ, ਚੈਰੀ ਕਲਰ ਵੀ ਹੈ, ਬਲੈਕ ਵੀ ਹੈ, ਕਾਫੀ ਵੀ ਹੈ, ਮੈਰੂਨ ਵੀ ਹੈ, ਸਾਰੇ ਤਰ੍ਹਾਂ ਦੇ ਕਲਰ ਹੈ ਜੀ। ਪ੍ਰਿੰਟ ਵੀ ਬਹੁਤ ਵਧੀਆ ਹੈ ਜੀ। ਇਹ ਨੈਕ ਤੇ ਪੱਟੀ ਬਣੀ ਹੋਈ ਜੀ ਸਟੋਨ ਵਰਕ ਵਾਲੀ। ਪੂਰਾ ਸੂਟ ਹੈ ਜੀ ਇਹ ਸੇਮ ਪ੍ਰਿੰਟ ਦੇ ਵਿੱਚ। ਜਿਹੜੇ ਵੀ ਸੂਟ ਅੱਜ ਤੁਹਾਨੂੰ ਵੀਡੀਓ ਵਿੱਚ ਦਿਖਾ ਰਹੀ ਹਾਂ, ਪਿਓਰ ਕਾਟਨ ਸਟੱਫ ਹੈ ਜੀ, ਬਹੁਤ ਹੀ ਵਧੀਆ ਆਰਾਮਦਾਇਕ ਸੂਟ ਹੈ ਜੀ ਇਹ। ਤੇ ਸ਼ਿਫੋਨ ਦਾ ਦੁਪੱਟਾ ਹੈ ਜੀ। ਫੋਰ ਸਾਈਡ ਇਦਾਂ ਸੂਟ ਨਾਲ ਦੀ ਪੱਟੀ ਲੱਗੀ ਹੋਈ ਹੈ ਤੇ ਦੁਪੱਟਾ ਪਲੇਨ ਹੈ ਜੀ। ਹਾਂਜੀ, ਡਿਜੀਟਲ ਪ੍ਰਿੰਟ ਹੈ ਜੀ। ਪ੍ਰਿੰਟ ਬਹੁਤ ਸੋਹਣਾ, ਨਾ ਹੀ ਛੋਟਾ ਪ੍ਰਿੰਟ ਹੈ, ਨਾ ਹੀ ਵੱਡਾ ਪ੍ਰਿੰਟ ਹੈ, ਬਹੁਤ ਹੀ ਵਧੀਆ ਪ੍ਰਿੰਟ ਹੈ ਜੀ। ਨੈਕ ਤੇ ਗੋਟਾ ਪੱਤੀ ਨਾਲ ਡਿਜ਼ਾਈਨ ਕੀਤਾ ਹੋਇਆ, ਕੰਟਰਾਸਟ ਦੇ ਵਿੱਚ ਸੂਟ ਹੈ ਜੀ ਇਹ, ਠੀਕ ਹੈ ਜੀ। ਤੇ ਨੀਚੇ ਘੇਰੇ ਤੇ ਵੀ ਇਦਾਂ ਪੱਟੀ ਬਣੀ ਹੋਈ ਹੈ ਜੀ ਬਾਟਮ ਨਾਲ ਦੀ। ਤੇ ਇਹਦੇ ਨਾਲ ਇਹ ਜਿਗ ਜ਼ੈਗ ਵਾਲੀ ਬਾਟਮ ਹੈ ਜੀ। ਵੀ ਬਹੁਤ ਸੋਹਣਾ ਕੰਟਰਾਸਟ ਦੇ ਵਿੱਚ ਸੂਟ ਹੈ ਜੀ। ਫਲਾਵਰਾਂ ਵਾਲੀ ਸ਼ਰਟ, ਜਿਗ ਜ਼ੈਗ ਵਾਲੀ ਬਾਟਮ ਹੈ ਜੀ। ਤੇ ਦੁਪੱਟਾ ਹੈ ਜੀ ਪਿਓਰ ਸ਼ਿਫੋਨ ਦਾ ਦੁਪੱਟਾ, ਠੀਕ ਹੈ ਜੀ। ਇਹ ਵੀ ਸੂਟ ਬਹੁਤ ਸੋਹਣਾ ਹੈ ਜੀ। ਹਾਂਜੀ, ਕਾਟਨ ਸਟੱਫ, ਡਿਜੀਟਲ ਪ੍ਰਿੰਟ ਹੈ ਜੀ। ਜਿਹੜੇ ਵੀ ਸੂਟ ਦਿਖਾਏ ਆ ਤੁਹਾਨੂੰ, ਅਲੱਗ ਤੋਂ ਅਲੱਗ ਡਿਜ਼ਾਈਨਿੰਗ ਹੈ ਜੀ, ਪ੍ਰਿੰਟ ਵੀ ਅਲੱਗ ਤੋਂ ਹੈ ਜੀ ਸਾਰਿਆਂ ਦੇ ਸੂਟਾਂ ਦਾ। ਇਹ ਦੇਖੋ, ਇਹਦਾ ਪ੍ਰਿੰਟ ਵੀ ਬਹੁਤ ਸੋਹਣਾ ਹੈ ਜੀ। ਘੇਰੇ ਤੇ ਫਲਾਵਰ ਬਣਿਆ ਹੋਇਆ ਤੇ ਇਹ ਸਟੋਨ ਵਰਕ ਹੈ ਜੀ ਲੱਗਿਆ ਹੋਇਆ। ਪ੍ਰਿੰਟ ਬਹੁਤ ਹੀ ਵਧੀਆ ਹੈ ਜੀ। ਫਰੰਟ ਤੇ ਬੈਕ ਇਦਾਂ ਹੀ ਸੇਮ ਪ੍ਰਿੰਟ ਰਹੇਗਾ ਜੀ। ਕੰਟਰਾਸਟ ਦੇ ਵਿੱਚ ਹੈ ਜੀ ਇਹ, ਗ੍ਰੇ ਕਲਰ ਦੀ ਬਾਟਮ ਹੈ ਜੀ ਇਹਦੇ ਨਾਲ ਤੇ ਕਾਟਨ ਦਾ ਦੁਪੱਟਾ ਹੈ ਜੀ। ਲਾਈਨਿੰਗ ਦੇ ਵਿੱਚ ਪ੍ਰਿੰਟ ਹੈ ਜੀ ਦੁਪੱਟੇ ਦਾ। ਬਹੁਤ ਸੋਹਣਾ ਸੂਟ ਹੈ ਜੀ। ਹਾਂਜੀ, ਕੇ ਪ੍ਰਿੰਟ ਹੈ ਜੀ, ਕਾਫੀ ਕਲਰ ਹੈ ਜੀ। ਫਲਾਵਰ ਬਹੁਤ ਸੋਹਣੇ ਹੈ ਜੀ, ਸਕਿਨ ਕਲਰ ਦੇ ਫਲਾਵਰ ਹੈ ਜੀ ਉੱਪਰ। ਬਹੁਤ ਹੀ ਵਧੀਆ ਸਟੋਨ ਵਰਕ ਵਾਲਾ ਨੈਕ ਬਣਿਆ ਹੋਇਆ ਜੀ। ਪੂਰਾ ਸੂਟ ਹੈ ਜੀ ਇਹ ਸੇਮ ਕਲਰ ਦੇ ਵਿੱਚ, ਡਿਜ਼ਾਈਨਿੰਗ ਬਹੁਤ ਸੋਹਣੀ ਰਹੇਗੀ ਜੀ। ਤੇ ਹਾਫ ਪਿਓਰ ਦਾ ਦੁਪੱਟਾ ਹੈ ਜੀ ਇਹਦੇ ਨਾਲ। ਹਾਂਜੀ, ਡਿਜੀਟਲ ਪ੍ਰਿੰਟ ਦੇ ਵਿੱਚ ਸੂਟ ਹੈ ਜੀ ਇਹ। ਤੇ ਦੇਖੋ, ਨੈਕ ਤੇ ਡਿਜ਼ਾਈਨਿੰਗ ਵਾਲੀ ਪੱਟੀ ਬਣੀ ਹੋਈ ਹੈ। ਡਿਜੀਟਲ ਪ੍ਰਿੰਟ ਹੈ ਜੀ, ਲਾਈਨਿੰਗ ਦੇ ਵਿੱਚ ਵੀ ਹੈ ਤੇ ਪੂਰਾ ਪ੍ਰਿੰਟ ਹੈ ਜੀ ਸੂਟ ਤੇ। ਨੈਕ ਤੇ ਆਊਟਲਾਈਨਿੰਗ ਕੀਤੀ ਹੋਈ ਹੈ ਜੀ ਫਲਾਵਰ ਦੇ ਉੱਤੇ, ਫਲਾਵਰ ਪਾਏ ਹੋਏ ਜੀ। ਬਹੁਤ ਸੋਹਣਾ ਡਿਜ਼ਾਈਨ ਹੈ ਜੀ ਸੂਟ ਦਾ। ਤੇ ਨੀਚੇ ਘੇਰੇ ਤੇ ਵੀ ਆਊਟਲਾਈਨਿੰਗ ਕੀਤੀ ਹੋਈ ਹੈ ਜੀ, ਇਹ ਸਾਰੀ ਆਊਟਲਾਈਨਿੰਗ ਕੀਤੀ ਹੋਈ ਹੈ ਜੀ। ਪਿਓਰ ਕਾਟਨ ਸਟੱਫ ਹੈ ਜੀ। ਬਾਜੂ ਤੇ ਆਏਗਾ ਜੀ ਡਿਜ਼ਾਈਨ।
ਫਰੰਟ ਬੈਕ ਤੇ ਇਦਾਂ ਹੀ ਡਿਜ਼ਾਈਨ ਹੈ ਜੀ, ਜਿਵੇਂ ਫਰੰਟ ਤੇ ਹੈ ਬੈਕ ਤੇ ਵੀ ਇਦਾਂ ਹੀ ਹੋਏਗਾ ਜੀ। ਤੇ ਪਲੇਨ ਬਾਟਮ ਹੈ ਜੀ, ਬਿਲਕੁਲ ਸੌਫਟ ਸਟੱਫ ਹੈ ਜੀ। ਤੇ ਪਿਓਰ ਸ਼ਿਫੋਨ ਦਾ ਦੁਪੱਟਾ ਹੈ ਜੀ, ਇਦਾਂ ਪੱਟੀ ਬਣੀ ਹੋਈ ਹੈ ਦੁਪੱਟੇ ਦੇ ਉੱਤੇ ਮਲਟੀ ਸ਼ੇਡ ਦੇ ਵਿੱਚ। ਬਹੁਤ ਸੋਹਣਾ ਸੂਟ ਹੈ ਜੀ ਇਹ ਵੀ। ਹਾਂਜੀ, ਕਾਟਨ ਸਟੱਫ, ਪ੍ਰਿੰਟ ਬਹੁਤ ਸੋਹਣਾ ਹੈ ਜੀ। ਨੈਕ ਤੇ ਵਰਕ ਵਾਲਾ ਡਿਜ਼ਾਈਨ ਕੀਤਾ ਹੋਇਆ ਜੀ, ਵਰਕ ਲਗਾ ਬਣਿਆ ਹੋਇਆ ਜੀ, ਇਹ ਪੈਚ ਵਰਕ ਕੀਤਾ ਹੋਇਆ। ਠੀਕ ਹੈ ਜੀ। ਕਲਰ ਵੀ ਬਹੁਤ ਸੋਹਣਾ ਹੈ ਜੀ। ਕਾਟਨ ਦੀ ਲੈਸ ਲੱਗੀ ਹੋਈ ਹੈ, ਲੈਸ ਲਗਵਾ ਕੇ ਤੁਸੀਂ ਬਹੁਤ ਸੋਹਣਾ ਡਿਜ਼ਾਈਨ ਰੈਡੀ ਕਰਵਾ ਸਕਦੇ ਹੋ। ਪਿਓਰ ਕਾਟਨ ਹੈ ਜੀ, ਪਲੇਨ ਬਾਟਮ ਰਹੇਗੀ ਜੀ ਇਹਦੇ ਨਾਲ ਤੇ ਆਫ ਵਾਈਟ ਕਲਰ ਦਾ ਦੁਪੱਟਾ ਹੈ ਜੀ। ਬਹੁਤ ਸੋਹਣਾ ਸੂਟ ਹੈ ਜੀ ਇਹ ਵੀ, ਕਾਟਨ ਦਾ ਦੁਪੱਟਾ, ਥ੍ਰੈਡ ਵਰਕ ਹੈ ਜੀ ਕੀਤਾ ਹੋਇਆ ਦੁਪੱਟੇ ਦੇ ਉੱਤੇ ਸਾਰੇ ਤੇ। ਠੀਕ ਹੈ ਜੀ। ਜਿੰਨੇ ਵੀ ਸੂਟ ਦਿਖਾਏ ਆ ਬਹੁਤ ਸੋਹਣੇ ਸੂਟ ਹੈ ਤੇ ਸਪੈਸ਼ਲੀ ਕਾਟਨ ਸਟੱਫ ਹੈ ਜੀ, ਮੁਲਾਇਮ ਹੈ ਜੀ, ਬਿਲਕੁਲ ਸੌਫਟ ਵਾਲੇ ਆਰਾਮਦਾਇਕ ਸੂਟ ਹੈ ਜੀ। ਠੀਕ ਹੈ ਜੀ, ਅੱਜ ਦੀ ਵੀਡੀਓ ਵਿੱਚ ਇੰਨਾ ਹੀ, ਅਗਲੀ ਵੀਡੀਓ ਵਿੱਚ ਫਿਰ ਮਿਲਦੇ ਹਾਂ। ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।